Tarn Taran ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜੋ ਤੁਹਾਡੇ ਸਭ ਦੇ ਦਿਲ ਝੰਜੋੜ ਕੇ ਰੱਖ ਦੇਵੇਗਾ, ਕਿਉਂਕਿ tarn taran ਦੀ ਰਹਿਣ ਵਾਲੀ ਇਹ ਬਜ਼ੁਰਗ ਔਰਤ ਚਰਨਜੀਤ ਕੌਰ ਦੇ ਪਰਿਵਾਰ ਤੇ ਇੱਕ ਅਜਿਹਾ ਭਾਣਾ ਵਰਤਿਆ ਜਿਸ ਨਾਲ ਇਹ ਬਜ਼ੁਰਗ ਔਰਤ ਦਾ ਸਾਰਾ ਕੁਝ ਹੀ ਤਬਾਹ ਹੋ ਗਿਆ ਅਤੇ ਹੁਣ ਇਹ ਔਰਤ ਦਰ-ਦਰ ਦੀਆਂ ਠੋਕਰਾਂ ਖਾ ਕੇ ਲੋਕਾਂ ਦੇ ਘਰਾਂ ਵਿੱਚੋਂ ਦੋ ਵਕਤ ਦੀ ਰੋਟੀ ਮੰਗ ਕੇ ਖਾਣ ਲਈ ਮਜਬੂਰ ਹੈ। ਪੀੜਤ ਔਰਤ ਚਰਨਜੀਤ ਕੌਰ ਨੇ ਆਪਣੀ ਹੱਡਬੀਤੀ ਦੱਸਦੇ ਹੋਏ ਕਿਹਾ ਕਿ ਉਹ ਪਿੱਛੋਂ ਪਿੰਡ ਪਲਾਸੌਰ ਦੀ ਰਹਿਣ ਵਾਲੀ ਹੈ ਅਤੇ ਉਸ ਦਾ ਪੂਰਾ ਹੱਸਦਾ ਵਸਦਾ ਘਰ ਸੀ। ਉਸ ਦਾ ਇੱਕ ਬੇਟਾ ਅਤੇ ਇੱਕ ਬੇਟੀ ਸੀ ਅਤੇ ਇਸ ਦੌਰਾਨ ਉਸ ਦਾ ਪਤੀ ਮਿਹਨਤ ਮਜ਼ਦੂਰੀ ਕਰਨ ਲਈ ਜਿਉਂ ਹੀ ਘਰੋਂ ਬਾਹਰ ਨਿਕਲਿਆ ਤਾਂ ਉਸ ਦਾ ਐਕਸੀਡੈਂਟ ਹੋ ਗਿਆ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ ਅਤੇ ਉਸ ਦਾ ਇਲਾਜ ਕਰਾਉਂਦੇ ਕਰਾਉਂਦੇ ਉਸ ਦਾ ਘਰ ਬਾਰ ਤੱਕ ਵਿਕ ਗਿਆ, ਜਿਸ ਤੋਂ ਬਾਅਦ ਉਹ ਕਿਰਾਏ ਤੇ ਰਹਿਣ ਲੱਗ ਪਈ। ਉਸ ਦਾ ਪਤੀ ਵੀ ਨਹੀਂ ਬਚਿਆ ਤੇ ਇੱਕ ਦਿਨ ਐਸਾ ਆਇਆ ਕਿ ਉਸ ਦਾ ਨੌਜਵਾਨ ਲੜਕਾ ਨਸ਼ਿਆਂ ਦੇ ਲੜ ਲੱਗ ਗਿਆ ਅਤੇ ਨਸ਼ੇ ਕਾਰਨ ਉਸ ਨੇ ਆਪਣੀ ਜ਼ਿੰਦਗੀ ਤੱਕ ਬਰਬਾਦ ਕਰ ਲਈ। ਸੁਣੋ ਇਸ ਬਜ਼ੁਰਗ ਔਰਤ ਦੀ ਹੱਡਬੀਤੀ।
ਮੇਰਾ ਸੁਮਨ ਕੌਰ ਨਾਂ ਹੈ। ਮੇਰੀ ਮਾਂ ਦੇ ਇੰਨੇ ਮਾੜੇ ਹਾਲਾਤ ਆ ਕਿ ਵੇਖਣ ਵਾਲੇ ਹੀ ਨਹੀਂ ਆ। ਮੇਰੇ ਡੈਡੀ ਸੀ, ਦਿਹਾੜੀ ਗਏ ਸੀ, ਉਹਨਾਂ ਦਾ ਐਕਸੀਡੈਂਟ ਹੋ ਗਿਆ ਅਤੇ ਉਹਨਾਂ ਦਾ ਜੋ ਵੀ ਮੰਮੀ ਦੀ ਜਗ੍ਹਾ ਜੁਗਾ ਸਭ ਵੇਚ ਕੇ ਅਸੀਂ ਉੱਪਰ ਲਾ ਦਿੱਤੀ, ਪਰ ਬਹੁਤ ਮਾੜੇ ਆ ਘਰ ਦੇ ਹਾਲਾਤ। ਮੇਰੀ ਮੈਰਿਜ ਕੀਤੀ, ਮੰਗ ਤੰਗ ਕੇ ਮੈਰਿਜ ਕੀਤੀ, ਪਰ ਮੰਮੀ ਹੁਣ ਧੱਕੇ ਖਾਂਦੇ ਪਏ ਕਿਰਾਇਆ 'ਤੇ, ਕੁਝ ਹਾਲ ਨਹੀਂ ਉਹਨਾਂ ਦਾ।
ਤੇ ਭਰਾ ਨਹੀਂ ਤੁਹਾਡਾ?
ਮੈਂ ਭਰਾ ਹੈਗਾ, ਉਹ ਵੀ ਨਸ਼ਿਆਂ ਦੇ ਵਿੱਚ ਰੁੱਝਿਆ ਵਾ, ਕੁਛ ਹਾਲ ਨਹੀਂ ਆ, ਉਹ 'ਤੇ ਨਾ ਹੋਇਆ ਵਰਗਾ ਹੀ ਆ। ਪਤਾ ਹੀ ਨਹੀਂ ਕਿੱਥੇ ਉਹਨੇ ਨਸ਼ਾ ਖਾ ਕੇ ਡਿੱਗ ਜਾਣਾ। ਮੰਮੀ ਦਾ ਕੋਈ ਨਹੀਂ ਆ, ਨਾ ਅੱਗਾ ਨਾ ਪਿੱਛਾ।
ਤੇ ਰੋਟੀ ਪਾਣੀ ਦਾ ਕਿਵੇਂ ਸਰਦਾ?
ਰੋਟੀ ਪਾਣੀ ਮੰਮੀ ਵਿਚਾਰੇ ਕਦੀ ਕਿਤੋਂ ਮੰਗ ਕੇ ਖਾ ਲੈਂਦੇ, ਕਦੀ ਕਿਤੋਂ ਮੰਗ ਕੇ ਖਾ ਲੈਂਦੇ। ਮੈਂ ਦੂਰ ਆ, ਮੈਂ ਆ ਨਹੀਂ ਸਕਦੀ। ਬਹੁਤ ਹਾਲਾਤ ਮਾੜੇ ਆ ਮੰਮੀ ਦੇ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਿ ਚੱਲ ਵਿਚਾਰੀ ਦਾ ਕੁਝ ਸੋਚਿਆ ਜਾਵੇ, ਦੋ ਟਾਈਮ ਦੀ ਰੋਟੀ ਦਿੱਤੀ ਜਾਵੇ, ਰੋਟੀ ਦਾ ਇੰਤਜ਼ਾਮ ਹੋ ਜਾਵੇ, ਇੰਨਾ ਹੀ ਬਹੁਤ ਆ।
ਮੋਬਾਈਲ ਨੰਬਰ ਕਿੰਨਾ ਹੈ?
ਸਤਾਨਵੇਂ ਅੱਸੀ ਸੋਲਾਂ ਗਿਆਰਾਂ ਛਪੰਜਾ।
ਫੇਰ ਬੋਲੋ।
ਸਤਾਨਵੇਂ ਅੱਸੀ ਸੋਲਾਂ ਗਿਆਰਾਂ ਛਪੰਜਾ।
ਜੀ ਤੁਹਾਡਾ
ਚਰਨਜੀਤ ਕੌਰ।
ਕੀ ਗੱਲ, ਕੀ ਹਾਲਾਤ ਨੇ ਘਰ ਦੇ, ਕਿਸ ਤਰ੍ਹਾਂ ਰਹਿਣ?
ਨਾਲ ਭਾਈ ਬਹੁਤ ਹੀ ਮਾੜੇ ਕਰਦੇ, ਜਿੰਨੇ ਅਸੀਂ ਨਰਕ 'ਚ ਰਹਿਣ ਡਏ ਨਾ, ਸਾਡੇ ਤੋਂ ਤੋਂ ਬਗੈਰ ਰਹਿ ਨਹੀਂ ਸਕਦੇ ਕੋਈ। ਸਾਡਾ ਘਰ ਇੰਨਾ ਨਰਕ 'ਚ ਆ ਨਾ, ਕੋਈ ਵੇਖ ਨਹੀਂ ਸਕਦਾ ਹੈਗਾ। ਜਿੰਨੇ ਅਸੀਂ ਸਾਡੇ ਹਾਲਾਤ ਮਾੜੇ ਆ, ਰੋਟੀ ਤੋਂ ਵੀ ਤਰਸਣ ਡਏ ਆ। ਤੇ ਅੱਗੇ ਆਂਢ ਗੁਆਂਢ ਕੋਈ ਫੁਲਕਾ ਦੇ ਦਿੰਦਾ ਸੀ, ਹੁਣ ਅਗਲੀਆਂ ਉਹ ਵੀ ਦੇਣੋਂ ਹਟ ਗਈਆਂ।
ਕਾਰਨ ਕੀ, ਕੀ ਗੱਲ ਕੀ ਹੈ? ਗੱਲ ਤੁਹਾਡੇ ਪਤੀ ਕੀ ਕਰਦੇ ਆ?
ਪਤੀ ਸਾਡੇ ਦਿਹਾੜੀ ਧੱਪਾ ਗਿਆ ਹੀ ਕਰਨ ਤੇ ਆਉਂਦੇ ਆਉਂਦਿਆਂ ਮੋਟਰਸਾਈਕਲ 'ਚ ਵੱਜ ਗਏ ਆ ਤੇ ਸਾਨੂੰ ਹੀ ਮੁੱਕ ਗਏ।
ਹੂੰ।
ਅਸੀਂ ਵੀ ਆਪਣਾ ਘਰ ਬੂਹਾ ਵੀ ਜਿਹੜਾ ਥੋੜ੍ਹਾ ਬਹੁਤਾ ਵੇਚ ਕੇ ਤੇ ਉਹਨਾਂ ਦੇ ਉੱਤੇ ਲਾ ਦਿੱਤਾ, ਤੇ ਹੁਣ ਅਸੀਂ ਕਿਰਾਇਆ ਤੇ ਧੱਕੇ ਖਾਣ ਡਏ ਆ।
ਬੱਚੇ ਨਹੀਂ ਹੈਗੇ ਤੁਹਾਨੂੰ?
ਬੱਚੇ ਦੋ ਵਾ, ਇੱਕ ਗੁੜੀਆ ਵਾ ਤੇ ਗੁੜੀਆ ਤੇ ਅਸੀਂ ਵਿਆਹ ਦਿੱਤੀ ਵੀ ਗਰਾਈ ਗਰੂਈ ਕਰਕੇ ਮਾੜੀ ਮੋਟੀ, ਕਿਰਾਏ ਤੇ ਕਿੱਥੇ ਲਈ ਫਿਰਾਂਗੇ। ਮੁੰਡਾ ਤੇ ਉਹ ਨਸ਼ੇ ਪੱਤਿਆਂ 'ਚ ਆ, ਨਸ਼ੇ ਕਰਦਾ ਹੈ ਤੇ ਮੈਂ ਇਕੱਲੀ ਕਰੀ ਹੈਗੀ ਆ।
ਤੇ ਰੋਟੀ ਦਾ ਤੁਹਾਡਾ ਕਿਵੇਂ ਸਰਦਾ?
ਰੋਟੀ ਦਾ ਇਸ ਤਰ੍ਹਾਂ ਹੀ ਆ, ਜਦੋਂ ਕਿਤੇ ਗੁਰਦੁਆਰੇ ਦੋ ਮੁੰਡੇ ਚੱਲ ਗਏ, ਕੋਈ ਖਾ ਨਹੀਂ ਗਿਆ ਗਵਾਂਢ, ਜੇ ਦੇਤੀ ਦੇਤੀ, ਜੇ ਨਹੀਂ ਤੇ ਨਹੀਂ।
ਕੀ ਮੰਗ ਕਰਦੇ?
ਮੰਗ ਵੀਰੇ ਇਹੋ ਹੀ ਵੀ ਜਿਹੜੀ ਸਾਨੂੰ ਦੋ ਰੋਟੀ ਦਾ ਹੀ ਸਾਡਾ ਕੋਈ ਟਾਈਮ ਟਾਈਮ ਪਾਸ ਹੋ ਜੇ, ਵੀ ਸਾਡੀ ਰੋਟੀ ਬੜੀ ਔਖੀ ਹੋਈ ਹੁਣ ਰੋਟੀ ਨਹੀਂ ਹੁਣ ਕਦੀ ਖਾਂਦੇ ਕਦੀ ਨਹੀਂ ਵੀ ਖਾਂਦੇ ਹੈਗੇ, ਭੁੱਖੇ ਤੇ ਸੌਂਦੇ।
ਤੇ ਆਹ ਕਿਹਦੇ ਘਰ ਚ ਤੁਸੀਂ ਆ ਕਿ ਤੁਹਾਡਾ ਘਰ ਆਪਦਾ?
ਨਹੀਂ ਜੀ, ਇਹ ਕਿਰਾਏ ਤੇ ਆ।
ਕਿਸੇ ਦਾ?
ਕਿਸੇ ਦਾ ਵਾ। ਉਹ ਵੀ ਕਿਰਾਇਆ ਨਹੀਂ ਦਿੱਤਾ ਜਾਂਦਾ ਤਾਂ ਅਗਲਿਆਂ ਦੇ ਵਿਹਲੀ ਕਰੋ ਰਸੋਈ ਵਿਹਲੀ, ਜਿੱਥੇ ਮਰਜ਼ੀ ਜਾਓ।
ਅੱਛਾ ਤੇ
ਕਿੱਥੇ ਜਾਈਏ ਹੁਣ?
ਰਸੋਈ 'ਚ ਹੀ ਰਹਿੰਦੇ?
ਰਸੋਈ 'ਚ।
ਕਿੰਨੇ ਜਾਣੇ ਰਹਿੰਦੇ ਇੱਥੇ ਕਿਰਾਏ ਤੇ?
ਇੱਥੇ ਤਿੰਨ ਹੀ ਘਰ ਲਾ ਲਾ, ਦੋ ਦੋਵੇਂ ਕਮਰੇ ਬੰਦ ਤੀਜੇ ਅਸੀਂ।
tarn taran ਤੋਂ ਬਲਜੀਤ ਸਿੰਘ ਦੀ ਰਿਪੋਰਟ।